ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਜ਼ਬਾਤੀ ਜ਼ਿੰਦਗੀ ਸਟੋਰੀ 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਡਾਕਟਰ ਇਕਬਾਲ ਸਿੰਘ ਸਕਰੌਦੀ ਜੀ ਦੁਆਰਾ ਲਿਖੀ ਕਹਾਣੀ ਨਵੀਆਂ ਪਿਰਤਾਂ ਦੇ ਨਾਲ। ਉਮੀਦ ਕਰਦੀ ਹਾਂ ਉਹਨਾਂ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਇਹ ਕਹਾਣੀ ਉਹਨਾਂ ਦੀ ਇਜਾਜ਼ਤ ਨਾਲ ਹੀ ਮੈਂ ਬੋਲ ਰਹੀ ਹਾਂ। ਇੰਦਰਪਾਲ ਸਿੰਘ ਦੀ ਉਮਰ ਕੁੱਲ 13 ਸਾਲ ਦੀ ਸੀ। ਉਹ ਸਰਕਾਰੀ ਹਾਈ ਸਕੂਲ ਵਿੱਚ 9ਵੀਂ ਜਮਾਤ ਵਿੱਚ ਪੜ੍ਹਦਾ ਸੀ। ਅਕਸਰ ਉਹ ਆਪਣੇ ਵੱਡੇ ਭਰਾ ਰਾਜਵੀਰ ਨਾਲ ਥੀਏਟਰ ਵਿੱਚ ਫਿਲਮ ਦੇਖਣ ਚਲਾ ਜਾਂਦਾ। ਜਦੋਂ ਕਿਸੇ ਫਿਲਮ ਵਿੱਚ ਦਾਜ ਦਹੇਜ ਦੇ ਕਾਰਨ ਕੁੜੀਆਂ ਨੂੰ ਬਿਨਾਂ ਵਿਆਹੇ ਹੀ ਬਰਾਤ ਵਾਪਸ ਚਲੀ ਜਾਂਦੀ ਸੀ, ਜਾਂ ਦਹੇਜ ਦੇ ਕਾਰਨ ਕੋਈ ਨਵ ਵਿਆਹੁਤਾ ਮਿੱਟੀ ਦਾ ਤੇਲ ਪਾ ਸੜ ਕੇ ਮਰ ਜਾਂਦੀ ਸੀ, ਜਾਂ ਦਹੇਜ ਦੇ ਕਾਰਨ ਕਿਸੇ ਮੁਟਿਆਰ ਦਾ ਬਾਬਲ ਆਪਣੀ ਧੀ ਦੇ ਫੇਰਿਆਂ ਤੋਂ ਪਹਿਲਾਂ ਹੀ ਖੁਦਕੁਸ਼ੀ ਕਰ ਲੈਂਦਾ ਸੀ, ਤਦ ਉਸ ਨੂੰ ਦਾਜ ਦਹੇਜ ਮੰਗਣ ਵਾਲਿਆਂ ਤੇ ਬਹੁਤ ਗੁੱਸਾ ਚੜ੍ਹਦਾ ਸੀ। ਇੱਕ ਵਾਰ ਉਹ ਆਪਣੇ ਘਰ ਵਿੱਚ ਬੈਠਾ ਦੂਰਦਰਸ਼ਨ ਕੇਂਦਰ ਜਲੰਧਰ ਤੋਂ ਆ ਰਹੀ ਫਿਲਮ ਪਰਿਵਾਰਕ ਮੈਂਬਰਾਂ ਨਾਲ ਵੇਖ ਰਿਹਾ ਸੀ। ਫਿਲਮ ਵਿੱਚ ਦਹੇਜ ਦੇ ਕਾਰਨ ਬਰਾਤ ਵਾਪਸ ਮੁੜ ਜਾਂਦੀ ਹੈ। ਵਿਆਹੀ ਜਾਣ ਵਾਲੀ ਕੁੜੀ ਦ੍ਰਿੜਤਾ ਨਾਲ ਫੈਸਲਾ ਕਰਕੇ ਆਪਣੇ ਬਾਪੂ ਨੂੰ ਕਹਿੰਦੀ ਆ, ਬਾਪੂ ਹੁਣ ਤੂੰ ਕੋਈ ਫਿਕਰ ਨਾ ਕਰ, ਪਹਿਲਾਂ ਮੈਂ ਆਪਣੇ ਪੈਰਾਂ ਤੇ ਖੜੀ ਹੋਵਾਂਗੀ, ਤਦ ਉਸ ਮੁੰਡੇ ਨਾਲ ਵਿਆਹ ਕਰਾਵਾਂਗੀ ਜਿਹੜਾ ਬਿਨਾਂ ਦਾਜ ਦਹੇਜ ਤੋਂ ਮੈਨੂੰ ਵਿਆਹ ਕੇ ਲੈ ਕੇ ਜਾਵੇਗਾ। ਇਸ ਪ੍ਰਕਾਰ ਦੇ ਸੀਨ ਤੇ ਡਾਇਲੌਗ ਉਸਦੇ ਮਨ ਤੇ ਬਹੁਤ ਗਹਿਰਾ ਪ੍ਰਭਾਵ ਪਾਉਂਦੇ ਸਨ। ਇੱਦਾਂ ਦੇ ਮਿਲਦੇ ਜੁਲਦੇ ਸੀਨ ਟੈਲੀਵਿਜ਼ਨ ਤੇ ਦੇਖ ਕੇ ਇੱਕ ਵਾਰ ਉਸਨੇ ਆਪਣੀ ਅੰਮੀ ਨੂੰ ਆਖਿਆ ਸੀ, ਅੰਮੀ, ਇਸ ਕੁੜੀ ਦੇ ਮਾਪਿਆਂ ਨਾਲ ਤੁਸੀਂ ਗੱਲ ਕਰ ਲਵੋ, ਜੇਕਰ ਉਹਨਾਂ ਦੀ ਸਹਿਮਤੀ ਹੋਵੇ, ਮੈਂ ਉਹਨਾਂ ਨੂੰ ਪਸੰਦ ਹੋਵਾਂ, ਮੈਂ ਵੱਡਾ ਹੋ ਕੇ ਆਪਣੇ ਪੈਰਾਂ ਤੇ ਖੜਾ ਹੋ ਕੇ ਇਸ ਕੁੜੀ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਉਸ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਆਮ ਤੌਰ ਤੇ ਉਸ ਦੇ ਅੰਮੀ ਮੁਸਕਰਾ ਦਿੰਦੇ। ਉਹ ਉਚੇਰੀ ਸਿੱਖਿਆ ਪ੍ਰਾਪਤ ਕਰਨ ਦੇ ਲਈ ਯੂਨੀਵਰਸਿਟੀ ਪੜ੍ਹਨ ਚਲਾ ਗਿਆ। ਉੱਥੇ ਉਸ ਨੂੰ ਜਸਪਾਲ, ਸਤਨਾਮ, ਕ੍ਰਿਸ਼ਨ, ਨੇਤ ਸਿੰਘ, ਰਜਿੰਦਰ ਲਹਿਰੀ ਆਦਿ ਜਮਾਤੀ ਮਿਲੇ, ਜਿਹੜੇ ਮਾਰਕਸਵਾਦੀ ਵਿਚਾਰਧਾਰਾ ਨੂੰ ਪ੍ਰਣਾਏ ਹੋਏ ਸਨ। ਉਹਨਾਂ ਨੇ ਗੱਲਬਾਤ ਕਰਦਿਆਂ ਅਕਸਰ ਆਰਥਿਕ, ਸਮਾਜਿਕ, ਰਾਜਨੀਤਿਕ ਸਮੱਸਿਆਵਾਂ ਤੇ ਬੜੀ ਗੰਭੀਰਤਾ ਨਾਲ ਵਿਚਾਰ ਵਟਾਂਦਰਾ ਕਰਨਾ। ਇਸ ਪ੍ਰਕਾਰ ਦੇ ਮਾਹੌਲ ਵਿੱਚ ਰਹਿਣ ਕਾਰਨ ਉਸ ਦੇ ਮਨ ਵਿੱਚ ਦਾਜ ਦਹੇਜ ਮੰਗਣ ਵਾਲਿਆਂ ਪ੍ਰਤੀ ਗੁੱਸਾ ਹੋਰ ਵੀ ਪ੍ਰਚੰਡ ਹੋ ਗਿਆ ਤੇ ਉਸ ਦੇ ਦਿਲ ਵਿੱਚ ਨਫ਼ਰਤ ਲਗਾਤਾਰ ਵੱਧਦੀ ਚਲੀ ਗਈ। ਉਸ ਨੇ ਯੂਨੀਵਰਸਿਟੀ ਦੀ ਪੜ੍ਹਾਈ ਅਜੇ ਪੂਰੀ ਕੀਤੀ ਸੀ। ਬਹੁਤ ਜਲਦੀ ਉਹ ਸਰਕਾਰੀ ਕਾਲਜ ਵਿੱਚ ਅਧਿਆਪਕ ਦੀ ਨੌਕਰੀ ਤੇ ਲੱਗ ਗਿਆ ਸੀ। ਨੌਕਰੀ ਲੱਗਣ ਦੀ ਦੇਰ ਸੀ, ਚੰਗੇ ਚੰਗੇ ਘਰਾਂ ਤੋਂ ਰਿਸ਼ਤੇ ਆਉਣ ਲੱਗ ਪਏ ਸਨ। ਪਰੰਤੂ ਉਸਨੇ ਆਪਣੇ ਘਰ ਵਿੱਚ ਮੰਮੀ ਪਾਪਾ ਨੂੰ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤਾ ਸੀ, ਉਹ 1 ਸਾਲ ਤੱਕ ਕਿਸੇ ਨਾਲ ਵੀ ਵਿਆਹ ਦੀ ਕੋਈ ਗੱਲ ਨਾ ਕਰਨ। ਹੁਣ ਉਸ ਨੂੰ ਨੌਕਰੀ ਲੱਗੇ ਨੂੰ 1 ਸਾਲ ਤੋਂ ਵੱਧ ਸਮਾਂ ਬੀਤ ਚੁੱਕਾ ਸੀ।
ਇੱਕ ਸ਼ਾਮ ਉਸਨੇ ਆਪਣੇ ਮੰਮੀ ਪਾਪਾ ਨੂੰ ਕਿਹਾ, ਪਾਪਾ, ਹੁਣ ਮੈਂ ਵਿਆਹ ਕਰਵਾਉਣ ਲਈ ਤਿਆਰ ਹਾਂ। ਤੁਸੀਂ ਜਿੱਥੇ ਠੀਕ ਸਮਝੋ ਮੇਰਾ ਵਿਆਹ ਕਰ ਦਿਓ, ਪਰੰਤੂ ਮੇਰੀ ਇੱਕ ਹੀ ਸ਼ਰਤ ਹੈ, ਲੜਕੀ ਪੜ੍ਹੀ ਲਿਖੀ ਹੋਣੀ ਚਾਹੀਦੀ ਹੈ, ਅਗਾਂਹਵਧੂ ਵਿਚਾਰਾਂ ਦੀ ਧਾਰਨੀ ਹੋਵੇ, ਚੰਗੀ ਬੋਲਬਾਣੀ ਤੇ ਚੰਗੇ ਸਲੀਕੇ ਵਾਲੀ ਹੋਵੇ। ਵਿਆਹ ਬਿਨਾਂ ਦਾਜ ਦਹੇਜ ਤੋਂ ਹੀ ਹੋਵੇਗਾ। ਉਸ ਦੀ ਅੰਮੀ ਮੁੰਡੇ ਦੀ ਵਿਆਹ ਕਰਾਉਣ ਵਾਲੀ ਗੱਲ ਤੇ ਤਾਂ ਬਹੁਤ ਖੁਸ਼ ਸੀ। ਉਹ ਧਰਤੀ ਸ਼ਸ਼ਕੇਰ ਦੀ ਮੁੰਡਾ ਵਿਆਹ ਲਈ ਰਾਜੀ ਹੋ ਗਿਆ ਹੈ, ਪਰੰਤੂ ਬਿਨਾਂ ਦਾਜ ਦਹੇਜ ਵਾਲੀ ਗੱਲ ਉਸ ਨੂੰ ਬਿਲਕੁਲ ਪਸੰਦ ਨਹੀਂ ਸੀ। 15 ਕੁ ਦਿਨਾਂ ਬਾਅਦ ਕੋਟਸ਼ਮੀਰ ਦੇ ਇੱਕ ਚੰਗੇ ਰੱਜੇ ਪੁੱਜੇ ਸਰਦਾਰ ਦਲਬਾਰਾ ਸਿੰਘ ਨੂੰ ਆਪਣੇ ਨੇੜੇ ਦੀ ਰਿਸ਼ਤੇਦਾਰੀ ਵਿੱਚੋਂ ਇੰਦਰਪਾਲ ਬਾਰੇ ਪਤਾ ਲੱਗਾ। ਉਹਨਾਂ ਨੇ ਆਪਣੇ ਛੋਟੇ ਭਰਾ ਕਸ਼ਮੀਰਾ ਸਿੰਘ ਤੇ ਦੋਵੇਂ ਵੱਡੇ ਪੁੱਤਰਾਂ ਨੂੰ ਨਾਲ ਲਿਆ। ਐਤਵਾਰ ਵਾਲੇ ਦਿਨ ਉਹ ਸਵੇਰੇ 10 ਵਜੇ ਮੁੰਡੇ ਵਾਲਿਆਂ ਦੇ ਘਰ ਪਹੁੰਚ ਗਏ। ਉਸ ਦੇ ਉੱਚੇ ਕੱਦ ਕਾਠ, ਭਰਵੀਂ ਸਿਹਤ, ਗੋਰੇ ਰੰਗ ਰੂਪ ਨੂੰ ਵੇਖਦਿਆਂ ਹੀ ਉਹਨਾਂ ਨੇ ਮੁੰਡੇ ਨੂੰ ਪਸੰਦ ਕਰ ਲਿਆ। ਸਾਰਿਆਂ ਨੇ ਇਕੱਠੇ ਬੈਠ ਕੇ ਚਾਹ ਪਾਣੀ ਪੀਤਾ। ਤਦ ਲੜਕੀ ਦੇ ਪਿਤਾ ਨੇ ਉਸ ਦੇ ਪਾਪਾ ਸਰਦਾਰ ਅਜੀਤ ਸਿੰਘ ਨੂੰ ਆਖਿਆ, ਸਰਦਾਰ ਸਾਹਿਬ, ਲੜਕਾ ਸਾਨੂੰ ਪਸੰਦ ਹੈ। ਸਾਡੀ ਲੜਕੀ ਵੀ ਲੜਕੇ ਜਿਹੀ ਹੀ ਸੋਹਣੀ, ਸੁਨੱਖੀ, ਕੱਦਾਵਰ ਤੇ ਯੂਨੀਵਰਸਿਟੀ ਪੜ੍ਹੀ ਹੋਈ ਹੈ। ਜੇ ਤੁਸੀਂ ਚਾਹੋ ਤਾਂ ਅਸੀਂ ਹੁਣੇ ਸ਼ਗਨ ਪਾ ਦਿੰਦੇ ਹਾਂ, ਪਰੰਤੂ ਜੇਕਰ ਤੁਸੀਂ ਲੜਕੀ ਵੇਖਣੀ ਆ ਤਾਂ ਆਉਂਦੇ ਬੁੱਧਵਾਰ ਨੂੰ ਤੁਸੀਂ ਕੋਟਸ਼ਮੀਰ ਸਿੱਧੇ ਸਾਡੇ ਘਰ ਹੀ ਆ ਜਾਓ। ਕੁੜੀ ਦੇ ਪਿਤਾ ਦੇ ਮੂੰਹੋਂ ਇਹ ਸਭ ਸੁਣ ਕੇ ਮੁੰਡੇ ਦੇ ਪਿਓ ਨੇ ਕਿਹਾ, ਵੇਖੋ ਸਰਦਾਰ ਸਾਹਿਬ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ। ਅਸੀਂ ਤਾਂ ਬਸ ਇੰਨਾ ਹੀ ਚਾਹੁੰਦੇ ਹਾਂ ਕਿ ਧੀ ਲਾਇਕ ਹੋਵੇ, ਪਰਿਵਾਰ ਵਿੱਚ ਰਸਨ ਵਸਣ ਵਾਲੀ ਹੋਵੇ, ਮੁੰਡੇ ਕੁੜੀ ਦੀ ਜੋੜੀ ਸੱਜਦੀ ਹੋਵੇ, ਇਕੱਠੇ ਧੀ ਪੁੱਤ ਜਾਂਦੇ ਸੋਹਣੇ ਲੱਗਣ। ਬਸ ਬਾਕੀ ਮੁੰਡੇ ਨੂੰ ਪੁੱਛ ਲਓ ਉਸ ਦੀ ਕੀ ਸਲਾਹ ਹੈ। ਉਸਨੇ ਆਪਣੀ ਅੰਮੀ ਨੂੰ ਹੌਲੀ ਜਿਹੀ ਕਿਹਾ, ਰਿਸ਼ਤਾ ਪੱਕਾ ਕਰਨ ਤੋਂ ਪਹਿਲਾਂ ਆਪਾਂ ਇੱਕ ਵਾਰੀ ਕੁੜੀ ਨੂੰ ਵੇਖ ਲੈਂਦੇ ਹਾਂ, ਨਾਲੇ ਉਸ ਨਾਲ ਗੱਲਬਾਤ ਕਰਕੇ ਉਸ ਦੀ ਰਾਏ ਦਾ ਵੀ ਪਤਾ ਲੱਗ ਜਾਵੇਗਾ। ਤਦ ਦੋਵਾਂ ਪਰਿਵਾਰਾਂ ਨੇ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਆਉਂਦੇ ਬੁੱਧਵਾਰ ਮੁੰਡੇ ਤੇ ਉਸ ਦੇ ਪਰਿਵਾਰਕ ਮੈਂਬਰਾਂ ਦਾ ਕੋਟਸ਼ਮੀਰ ਆਉਣ ਦਾ ਪ੍ਰੋਗਰਾਮ ਨਿਸ਼ਚਿਤ ਕਰ ਲਿਆ। ਬੁੱਧਵਾਰ ਵਾਲੇ ਦਿਨ ਮੁੰਡਾ, ਉਸ ਦੇ ਅੰਮੀ, ਪਾਪਾ, ਉਸ ਦਾ ਵੱਡਾ ਵੀਰ ਰਾਜਵੀਰ ਸਿੰਘ, ਭਾਬੀ ਪਰਵਿੰਦਰ ਸਵੇਰੇ 11 ਵਜੇ ਕੋਟਸ਼ਮੀਰ ਪਹੁੰਚ ਗਏ। ਪਰਿਵਾਰ ਦੇ ਮੈਂਬਰਾਂ ਨੇ ਸਭ ਨੂੰ ਬੜੇ ਮੋਹ ਤੇ ਸਤਿਕਾਰ ਸਹਿਤ ਜੀ ਆਇਆਂ ਨੂੰ ਆਖਿਆ। ਮਹਿਮਾਨਾਂ ਨੂੰ ਘਰ ਦੇ ਬਹੁਤ ਵੱਡੇ ਤੇ ਸ਼ਾਨਦਾਰ ਹਾਲ ਕਮਰੇ ਵਿੱਚ ਬਿਠਾਇਆ ਗਿਆ। ਸਭ ਤੋਂ ਪਹਿਲਾਂ ਪੀਣ ਲਈ ਠੰਡਾ ਪਾਣੀ ਦਿੱਤਾ ਗਿਆ। ਦਰਬਾਰਾ ਸਿੰਘ ਨੇ ਬਾਹਰੋਂ ਚੱਲ ਕੇ ਆਏ ਮਹਿਮਾਨਾਂ ਨੂੰ ਸਫ਼ਰ ਬਾਰੇ ਪੁੱਛਿਆ, ਰਾਹ ਵਿੱਚ ਕੋਈ ਦਿੱਕਤ ਨਾ ਨਹੀਂ ਆਈ? ਅਜੀਤ ਸਿੰਘ ਨੇ ਕਿਹਾ, ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ, ਸੜਕ ਬਿਲਕੁਲ ਨਵੀਂ ਤੇ ਸਾਫ਼ ਸੁਥਰੀ ਬਣੀ ਹੋਈ ਆ। ਇੰਨੇ ਨੂੰ ਉਸਦੀ ਧੀ ਸੁਖਪ੍ਰੀਤ ਨੇ ਡਰਾਇੰਗ ਰੂਮ ਵਿੱਚ ਪ੍ਰਵੇਸ਼ ਕੀਤਾ। ਉਸਦੇ ਹੱਥਾਂ ਵਿੱਚ ਚਾਹ ਵਾਲੀ ਟਰੇ ਫੜੀ ਹੋਈ ਸੀ।
ਉਸਨੇ ਬੜੀ ਸ਼ਾਲੀਨਤਾ ਨਾਲ ਟਰੇ ਨੂੰ ਸੈਂਟਰ ਟੇਬਲ ਤੇ ਰੱਖ ਦਿੱਤਾ। ਹੱਥ ਜੋੜ ਕੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ। ਫਿਰ ਉਹ ਬੜੀ ਸਹਿਜਤਾ ਨਾਲ ਮੁੰਡੇ ਦੀ ਭਾਬੀ ਕੋਲ ਸੋਫੇ ਤੇ ਬੈਠ ਗਈ। ਸਾਰਿਆਂ ਨੇ ਚਾਹ, ਮਿਠਾਈ ਤੇ ਗਰਮ-ਗਰਮ ਪਕੌੜਿਆਂ ਦਾ ਆਨੰਦ ਮਾਣਿਆ। ਚਾਹ ਪੀਣ ਉਪਰੰਤ ਮੁੰਡੇ ਦੀ ਅੰਮੀ ਤੇ ਭਾਬੀ ਨੇ ਇਕੱਠਿਆਂ ਹੀ ਕਿਹਾ, ਲੜਕੀ ਬਹੁਤ ਪਿਆਰੀ ਆ, ਸਾਨੂੰ ਤਾਂ ਬਹੁਤ ਪਸੰਦ ਆ। ਫਿਰ ਉਸ ਦੀ ਭਾਬੀ ਨੇ ਅੱਖਾਂ ਵਿੱਚ ਹੱਸਦਿਆਂ ਹੋਇਆਂ ਆਪਣੇ ਦਿਓਰ ਨੂੰ ਕਿਹਾ, ਦੇਖ ਲੈ ਦਿਓਰਾ, ਤੇਰੇ ਸਾਹਮਣੇ ਬੈਠੀ ਆ, ਤੈਨੂੰ ਪਸੰਦ ਆ, ਤੂੰ ਆਪਣੀ ਰਾਏ ਦੱਸ ਦੇ। ਤਦ ਇੰਦਰਪਾਲ ਨੇ ਨਿੰਮਾ ਨਿੰਮਾ ਮੁਸਕਰਾਉਂਦਿਆਂ ਹੋਇਆਂ ਆਖਿਆ, ਅੰਮੀ ਤੇ ਵੱਡੀ ਭਾਬੀ ਨੂੰ ਪਸੰਦ ਹੈ ਤੇ ਮੇਰੀ ਵੀ ਸਹਿਮਤੀ ਹੈ, ਪਰੰਤੂ ਗੱਲ ਪੱਕੀ ਕਰਨ ਤੋਂ ਪਹਿਲਾਂ ਮੈਂ ਲੜਕੀ ਦੀ ਰਾਏ ਜਾਣਨਾ ਚਾਹੁੰਦਾ ਹਾਂ ਕਿ ਮੈਂ ਉਸ ਨੂੰ ਪਸੰਦ ਆ ਜਾਂ ਨਹੀਂ ਆ। ਉਸ ਦੀ ਆਖਰੀ ਗੱਲ ਸੁਣ ਕੇ ਸਾਰਿਆਂ ਵਿੱਚ ਖੂਬ ਹਾਸਾ ਪਿਆ। ਉਸ ਦੀ ਭਾਬੀ ਨੇ ਲੜਕੀ ਦਾ ਹੱਥ ਫੜ ਕੇ ਉਸ ਨੂੰ ਪੁੱਛਿਆ, ਦਰਾਣੀਏ, ਕੀ ਤੈਨੂੰ ਮੇਰਾ ਦਿਓਰ ਪਸੰਦ ਆ? ਸੁਖਪ੍ਰੀਤ ਨੇ ਅੱਖਾਂ ਵਿੱਚ ਹੱਸਦਿਆਂ ਨੀਵੀਂ ਪਾ ਕੇ ਗਰਦਨ ਨੂੰ ਹਾਂ ਵਿੱਚ ਸਿਰ ਹਿਲਾਇਆ। ਹਾਂ ਵਿੱਚ ਉਹਦੀ ਗਰਦਨ ਹਿਲਦੀ ਵੇਖ ਕੇ ਸਾਰਿਆਂ ਦੇ ਚਿਹਰੇ ਖਿੜ ਗਏ। ਕੁੜੀ ਦੇ ਪਿਓ ਨੇ ਸੋਫੇ ਤੋਂ ਉੱਠ ਕੇ ਅਜੀਤ ਸਿੰਘ ਨੂੰ ਘੁੱਟ ਕੇ ਜੱਫੀ ਪਾ ਲਈ। ਫਿਰ ਉਹ ਬੋਲਿਆ, ਕੁੜਮ ਜੀ, ਬਹੁਤ-ਬਹੁਤ ਵਧਾਈਆਂ ਹੋਣ। ਉਸੇ ਵੇਲੇ ਦੋਵਾਂ ਪਰਿਵਾਰਾਂ ਵੱਲੋਂ ਇੰਦਰਪਾਲ ਤੇ ਸੁਖਪ੍ਰੀਤ ਨੂੰ ਸ਼ਗਨ ਪਾਇਆ ਗਿਆ, ਵਧਾਈਆਂ ਦਿੱਤੀਆਂ ਗਈਆਂ। ਇਸ ਸਮੇਂ ਕੁੜੀ ਦੇ ਚਾਚੇ ਕਸ਼ਮੀਰੇ ਨੇ ਅਜੀਤ ਸਿੰਘ ਨੂੰ ਪੁੱਛਿਆ, ਸਰਦਾਰ ਸਾਹਿਬ, ਸਾਨੂੰ ਪਹਿਲਾਂ ਹੀ ਦੱਸ ਦਿਓ ਦਾਜ ਵਿੱਚ ਕੀ ਕੁਝ ਕਰਨਾ ਹੈ? ਸਾਡੇ ਸਾਰੇ ਖਾਨਦਾਨ ਵਿੱਚ ਇਹ ਇੱਕੋ ਇੱਕ ਕੁੜੀ ਮੇਰੀ ਭਤੀਜੀ ਆ, ਇਸ ਦੇ ਵਿਆਹ ਤੇ ਹੀ ਅਸੀਂ ਸਾਰੇ ਚਾਅ ਪੂਰੇ ਕਰਨੇ ਹਨ। ਲੜਕੀ ਦੇ ਚਾਚੇ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਪ੍ਰੋਫੈਸਰ ਨੇ ਕਿਹਾ, ਦੇਖੋ ਚਾਚਾ ਜੀ, ਜਿਸ ਇਨਸਾਨ ਨੇ ਆਪਣੀ ਮੁਟਿਆਰ ਧੀ ਪੜ੍ਹਾ ਲਿਖਾ ਕੇ ਦੂਜੇ ਦੀ ਝੋਲੀ ਪਾ ਦਿੱਤੀ ਤਾਂ ਉਸ ਤੋਂ ਪਿੱਛੇ ਕੀ ਰਹਿ ਗਿਆ? ਅਸੀਂ ਦਾਜ ਵਿੱਚ ਕੁਝ ਵੀ ਨਹੀਂ ਲੈਣਾ। ਅਸੀਂ ਲੜਕੀ ਨੂੰ ਗੁਰਦੁਆਰਾ ਸਾਹਿਬ ਵਿੱਚੋਂ ਕੇਵਲ 3 ਕੱਪੜਿਆਂ ਵਿੱਚ ਹੀ ਵਿਆਹ ਕੇ ਤੇ ਗੁਰੂ ਕਾ ਲੰਗਰ ਛਕ ਕੇ ਆਪਣੇ ਘਰ ਜਾਵਾਂਗੇ। ਆਪਣੇ ਘਰ ਵਿੱਚ ਹੀ ਅਸੀਂ ਆਪਣੇ ਸਾਰੇ ਰਿਸ਼ਤੇਦਾਰਾਂ ਤੇ ਸਕੇ ਸੰਬੰਧੀਆਂ ਨੂੰ ਪਾਰਟੀ ਕਰਾਂਗੇ। ਤੁਹਾਡੇ ਸਾਰੇ ਪਰਿਵਾਰ ਨੂੰ ਮੈਂ ਇੱਕ ਬੇਨਤੀ ਹੋਰ ਕਰਨੀ ਹੈ। ਤੁਸੀਂ ਆਪਣੇ ਪੁੱਤਰਾਂ ਦੇ ਵਿਆਹ ਕਰਨ ਵੇਲੇ ਵੀ ਕੋਈ ਦਾਜ ਦਹੇਜ ਨਾ ਲੈਣਾ, ਤਾਂ ਜੋ ਸਮਾਜ ਵਿੱਚ ਨਵੀਆਂ ਪਿਰਤਾਂ ਪੈ ਸਕਣ। ਪ੍ਰੋਫੈਸਰ ਦੀਆਂ ਗੱਲਾਂ ਸੁਣ ਕੇ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ, ਪਰੰਤੂ ਲੜਕੀ ਦੀ ਮੰਮੀ ਨੂੰ ਇਹ ਸਾਰਾ ਕੁਝ ਪਸੰਦ ਨਹੀਂ ਸੀ। ਉਸਨੇ ਮੁੰਡੇ ਨੂੰ ਕਿਹਾ, ਕਾਕਾ, ਸਾਡੀ ਇੱਕੋ ਇੱਕ ਸੁੱਖਾਂ ਲੱਦੀ ਧੀ ਆ। ਜੇ ਅਸੀਂ ਇਸ ਦੇ ਵਿਆਹ ਵੇਲੇ ਆਪਣੀਆਂ ਰੀਝਾਂ ਪੂਰੀਆਂ ਨਾ ਕੀਤੀਆਂ ਤਾਂ ਫੇਰ ਕਦੋਂ ਕਰਨੀਆਂ ਹੋਈਆਂ? ਇਸ ਤਰ੍ਹਾਂ ਤਾਂ ਸਮਾਜ ਵਿੱਚ ਸਾਡਾ ਨੱਕ ਨਹੀਂ ਰਹਿਣਾ, ਸਾਨੂੰ ਤਾਂ ਪਿੰਡ ਵਿੱਚੋਂ ਲੰਘਣਾ ਔਖਾ ਹੋ ਜਾਊਗਾ। ਦਾਜ ਤਾਂ ਅਸੀਂ ਆਪਣੀ ਧੀ ਨੂੰ ਜ਼ਰੂਰ ਦਿਆਂਗੇ।
ਤਦ ਉਸਨੇ ਹੱਸਦਿਆਂ ਹੋਇਆਂ ਆਪਣੀ ਹੋਣ ਵਾਲੀ ਸੱਸ ਦੇ ਦੋਵੇਂ ਹੱਥ ਫੜ ਕੇ ਆਪਣੇ ਸਿਰ ਤੇ ਰੱਖ ਲਏ। ਉਹ ਹੱਸਦਿਆਂ ਹੋਏ ਬੋਲਿਆ, ਮੰਮੀ ਜੀ, ਜੇਕਰ ਤੁਸੀਂ ਦਾਜ ਦਹੇਜ ਦੇਣਾ ਹੀ ਆ ਤਾਂ ਬਾਕੀ ਤਾਂ ਸਾਡੇ ਘਰ ਵਿੱਚ ਸਭ ਕੁਝ ਆ, ਬਸ ਇੱਕ ਹਵਾਈ ਜਹਾਜ਼ ਨਹੀਂ ਆ। ਤੁਸੀਂ ਆਪਣੀ ਧੀ ਨੂੰ ਦਾਜ ਵਿੱਚ ਹਵਾਈ ਜਹਾਜ਼ ਦੇ ਦਿਓ। ਵਿਆਹ ਤੋਂ ਬਾਅਦ ਜਦੋਂ ਅਸੀਂ ਤੁਹਾਨੂੰ ਮਿਲਣ ਲਈ ਆਇਆ ਕਰਾਂਗੇ ਤਾਂ ਸਾਰੇ ਕੋਟਸ਼ਮੀਰ ਨੂੰ ਪਤਾ ਲੱਗ ਜੂ ਕਿ ਸਰਦਾਰ ਦਲਬਾਰਾ ਸਿੰਘ ਦੇ ਧੀ ਜਵਾਈ ਆਏ ਹਨ। ਉਸ ਦੀਆਂ ਇਹ ਸੂਝ ਭਰੀਆਂ ਗੱਲਾਂ ਸੁਣ ਕੇ ਸਾਰੇ ਘਰ ਵਿੱਚ ਬਹੁਤ ਉੱਚਾ ਹਾਸਾ ਗੂੰਜਿਆ। 2 ਮਹੀਨੇ ਬਾਅਦ ਅਜੀਤ ਸਿੰਘ 11 ਮੈਂਬਰਾਂ ਨੂੰ ਬਰਾਤ ਵਿੱਚ ਲੈ ਕੇ ਆਪਣੇ ਪੁੱਤਰ ਨੂੰ ਵਿਆਹੁਣ ਲਈ ਕੋਟਸ਼ਮੀਰ ਦੇ ਗੁਰੂ ਘਰ ਪਹੁੰਚੇ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਪਰਿਵਾਰ ਵੱਲੋਂ ਬਰਾਤੀਆਂ ਦਾ ਨਿੱਘਾ ਸਵਾਗਤ ਕੀਤਾ ਗਿਆ। ਬਰਾਤੀਆਂ ਨੇ ਲੰਗਰ ਘਰ ਵਿੱਚ ਚਾਹ ਪਾਣੀ ਪੀਤਾ। ਉਪਰੰਤ ਦਰਬਾਰ ਸਾਹਿਬ ਵਿੱਚ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ 4 ਲਾਵਾਂ ਦਾ ਪਾਠ ਹੋਇਆ। ਉਪਰੰਤ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ ਗਈ। ਸਾਰਿਆਂ ਨੂੰ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਗਈ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਭਾਈ ਦਰਸ਼ਨ ਸਿੰਘ ਖਾਲਸਾ ਨੇ ਨਵੀਂ ਵਿਆਹੀ ਜੋੜੀ ਤੇ ਦੋਵਾਂ ਪਰਿਵਾਰਾਂ ਨੂੰ ਲੱਖ ਲੱਖ ਵਧਾਈਆਂ ਦਿੰਦਿਆਂ ਹੋਇਆਂ ਆਖਿਆ, ਜਿਸ ਢੰਗ ਨਾਲ ਦੋਵੇਂ ਪਰਿਵਾਰਾਂ ਨੇ ਪਵਿੱਤਰ ਵਿਆਹ ਦੇ ਬੰਧਨ ਨੂੰ ਪੂਰਨ ਸਾਦਗੀ ਨਾਲ ਸੰਪੂਰਨ ਕੀਤਾ ਹੈ, ਇਹ ਆਪਣੇ ਆਪ ਵਿੱਚ ਇੱਕ ਮਿਸਾਲ ਹੈ। ਜੇਕਰ ਸਾਡਾ ਸਮਾਜ ਇਹਨਾਂ ਪਰਿਵਾਰਾਂ ਵੱਲੋਂ ਦਿਖਾਏ ਮਾਰਗ ਤੇ ਚੱਲ ਪਵੇ ਤਾਂ ਧੀਆਂ ਕਦੇ ਵੀ ਮਾਪਿਆਂ ਨੂੰ ਬੋਝ ਨਾ ਲੱਗਣ। ਦੋਵਾਂ ਪਰਿਵਾਰਾਂ ਨੂੰ ਇੱਕ ਵਾਰ ਫਿਰ ਬਹੁਤ-ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਪਰੰਤ ਸਾਰਿਆਂ ਨੇ ਪੰਗਤ ਵਿੱਚ ਬੈਠ ਕੇ ਗੁਰੂ ਕਾ ਲੰਗਰ ਛਕਿਆ। ਦੋਵਾਂ ਪਰਿਵਾਰਾਂ ਵੱਲੋਂ 11-11 ਹਜ਼ਾਰ ਰੁਪਏ ਗੁਰੂ ਕੀ ਗੋਲਕ ਵਿੱਚ ਪਾਏ ਗਏ। ਦਲਬਾਰਾ ਸਿੰਘ ਨੇ ਗੁਰਦੁਆਰਾ ਸਾਹਿਬ ਵਿੱਚੋਂ ਆਪਣੀ ਧੀ ਦੀ ਡੋਲੀ ਨੂੰ ਤੋਰਿਆ। ਪ੍ਰੋਫੈਸਰ ਆਪਣੀ ਨਵੀਂ ਵਿਆਹੀ ਵਹੁਟੀ ਨੂੰ ਕਾਰ ਵਿੱਚ ਬਿਠਾ ਕੇ ਪਟਿਆਲੇ ਦੇ ਰਾਹ ਪੈ ਗਿਆ। ਸੋ ਕਿਸ ਤਰ੍ਹਾਂ ਦੀ ਲੱਗੀ ਪ੍ਰੋਫੈਸਰ ਸਾਹਿਬ ਦੀ ਸੋਚ, ਉਹਨਾਂ ਦੁਆਰਾ ਪਾਈ ਹੋਈ ਨਵੀਂ ਪਿਰਤ? ਜੇਕਰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੇਕਰ ਹਜੇ ਤੱਕ ਨਹੀਂ ਕੀਤਾ। ਬਾਕੀ ਦੀਆਂ ਕਹਾਣੀਆਂ ਵੀ ਸੁਣਦੇ ਰਹੋ ਚੈਨਲ ਉੱਪਰ ਜਾ ਕੇ, ਉਮੀਦ ਹੈ ਉਹ ਵੀ ਤੁਹਾਨੂੰ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ-ਬਹੁਤ ਧੰਨਵਾਦ ਤੇ ਹੋਰ ਕਿਸ ਤਰ੍ਹਾਂ ਦੀਆਂ ਕਹਾਣੀਆਂ ਸੁਣਨਾ ਪਸੰਦ ਕਰਦੇ ਹੋ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਤਾਂ ਜੋ ਅਗਲਾ ਵਿਸ਼ਾ ਉਸ ਉੱਪਰ ਹੀ ਹੋਵੇ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਅਲਵਿਦਾ।